ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਂ ਜੀ?
ਮੇਰਾ ਨਾਮ ਪੰਕਜ ਵਿਰਦੀਆ ਜੀ, ਮੈਂ ਪਟਿਆਲਾ ਪੰਜਾਬ ਤੋਂ ਹਾਂ ਜੀ।
ਹਾਂਜੀ, ਆਇਆ ਕਿੱਥੋਂ ਆ?
ਮੈਂ ਪਟਿਆਲਾ ਤੋਂ, ਬੇਸਿਕਲੀ ਪਟਿਆਲਾ ਤੋਂ ਬਿਲੋਂਗ ਕਰਦਾ ਜੀ।
ਨਹੀਂ, ਹੁਣ ਕਿੱਥੋਂ ਆ ਰਹੇ ਆਪਾਂ?
ਹੁਣ ਆਪਾਂ ਜੀ ਪ੍ਰਯਾਗਰਾਜ, ਜੋ ਇਲਾਹਾਬਾਦ 'ਚ ਮਹਾਕੁੰਭ ਹੈ, ਉੱਥੋਂ ਅਸੀਂ ਇਸ਼ਨਾਨ ਕਰਕੇ ਜੋ ਗੰਗਾ ਤੇ ਜਮਨਾ ਤੇ ਸਰਸਵਤੀ ਮਈਆ ਰਾਣੀ ਜਿਹੜੀ ਹੈਗੀ ਹੈ ਸਾਡੀ, ਇਹਨਾਂ ਤਿੰਨਾਂ ਦਾ ਸੰਗਮ ਹੋਇਆ ਸੀ ਜਦੋਂ, ਤਾਂ ਇਹਨਾਂ ਨੂੰ ਸੰਗਮ ਕਰਕੇ ਉੱਥੇ ਮਹਾਕੁੰਭ ਦਾ ਜੋ ਆਯੋਜਨ ਰੱਖਿਆ ਗਿਆ ਹੈ ਯੂਪੀ ਸਰਕਾਰ ਦੁਆਰਾ, ਉੱਥੋਂ ਅਸੀਂ ਮਹਾਕੁੰਭ ਦਾ ਇਸ਼ਨਾਨ ਕਰਕੇ ਆਪਣੇ ਘਰਾਂ ਨੂੰ ਵਾਪਸੀ ਦੇ ਹੁਣ ਪਰਤੇ ਹਾਂ ਜੀ।
ਮਹਾਕੁੰਭ। ਕਿੰਨੀ ਕੁ ਮਨ ਨੂੰ ਖੁਸ਼ੀ ਹੋਈ ਆ ਕਿ ਇਸ਼ਨਾਨ ਕਰਕੇ ਉੱਥੇ ਕੁੰਭ ਦੇ ਵਿੱਚ, ਮਹਾਕੁੰਭ ਦੇ ਵਿੱਚ?
ਸਾਨੂੰ ਮਤਲਬ ਕਿ ਅਸੀਂ ਬਿਆਨ ਨਹੀਂ ਕਰ ਸਕਦੇ ਜੀ, ਜੋ ਅਧਿਆਤਮਿਕ ਤੌਰ ਤੇ ਤੇ ਸਾਡਾ ਸਨਾਤਨ ਦਾ ਧਰਮ ਦੇ ਨਾਲ ਅਕੋਰਡਿੰਗ ਸਾਡਾ ਉੱਥੇ ਜਦੋਂ ਭਾਵ ਜੁੜਿਆ ਹੋਇਆ ਜੀ, ਉਹਦੇ ਅਕੋਰਡਿੰਗ ਸਾਡਾ ਮਨ ਇੰਨਾ ਕੁ ਖੁਸ਼ ਹੈ ਜੀ, ਮਤਲਬ ਕਿ ਜੋ ਅਸੀਂ ਮੇਰੇ ਭਰਾ ਲੋਕ ਮੇਰੇ ਨਾਲ ਗਏ ਸੀਗੇ, ਜੋ ਵੱਖ-ਵੱਖ ਥਾਵਾਂ ਤੋਂ, ਇਹ ਅੰਬਾਲਾ ਤੋਂ ਨੇ ਜੀ ਤੇ ਇਹ ਮਲੇਰਕੋਟਲਾ ਤੋਂ ਨੇ।
ਨਹੀਂ, ਗੱਲ ਆਪਾਂ ਸ਼ਾਰਟ ਕਰੀਏ ਕਿ ਤੁਹਾਡੇ ਉੱਤਰਨਾ ਸਟੇਸ਼ਨ ਵੀ ਆ ਗਿਆ ਅੰਬਾਲਾ ਆਉਣ ਕਿ ਮਹਾਕੁੰਭ ਮੇਲੇ ਦਾ ਮਤਲਬ ਕੀ ਆ?
ਜੀ, ਆਉਣ ਵਾਲਾ ਜੀ, ਬਿਲਕੁਲ। ਜਦੋਂ ਸਮੁੰਦਰ ਮੰਥਨ ਹੋਇਆ ਸੀਗਾ ਜੀ ਆਪਣਾ, ਉਦੋਂ ਇੱਕ ਅੰਮ੍ਰਿਤ ਦਾ ਗਾਗਰ ਨਿਕਲੀ ਸੀਗੀ।
ਠੀਕ ਹੈ।
ਤੇ ਉਹ ਧਨਵੰਤਰੀ ਉਹ ਗਾਗਰ ਲੈ ਕੇ ਜਦੋਂ ਦੇਵਤਾ ਨੂੰ ਦੇਣ ਲਈ ਉੱਪਰ ਆਪਣਾ ਸਵਰਗ 'ਚ ਜਾ ਰਿਹਾ ਸੀ, ਤਾਂ ਉਹਦੀਆਂ ਚਾਰ ਬੂੰਦਾਂ ਧਰਤੀ ਤੇ ਗਿਰੀਆਂ ਸੀਗੀਆਂ ਜੀ। ਉਹ ਜਿਹੜੀ ਬੂੰਦਾਂ ਨੇ, ਉਹ ਇੱਕ ਬੂੰਦ ਆਪਣੀ ਇਲਾਹਾਬਾਦ, ਜੋ ਜਿਨ੍ਹਾਂ ਨੂੰ ਪ੍ਰਯਾਗਰਾਜ ਹੁਣ ਅੱਜ ਕੱਲ੍ਹ ਕਹਿੰਦੇ ਨੇ, ਉੱਥੇ ਗਿਰੀ ਸੀਗੀ ਜੀ। ਇੱਥੇ ਗੰਗਾ ਮਈਆ, ਜਮਨਾ ਮਈਆ ਤੇ ਸਰਸਵਤੀ ਮਈਆ, ਜੋ ਸਰਸਵਤੀ ਮਈਆ ਅੱਜ ਕੱਲ੍ਹ ਅਲੋਪ ਹੋ ਚੁੱਕੀ ਹੈ, ਠੀਕ ਹੈ ਜੀ। ਜਮਨਾ ਮਈਆ ਤੇ ਗੰਗਾ ਮਈਆ ਦਾ ਸੰਗਮ ਜਿਹੜਾ ਹੁਣ ਹੋ ਰਿਹਾ ਜੀ ਉੱਥੇ, ਉੱਥੇ ਬੇਸਿਕਲੀ ਸਾਰੇ ਹੁਣ ਆਪਣਾ
ਸਰਸਵਤੀ ਕਹੀਂ ਹੁਣ ਨਜ਼ਰ ਨਹੀਂ ਆਤੀ?
ਦੇਖੋ ਜੀ, ਦੇਖਣ ਚ ਤਾਂ ਸਾਰੇ ਹੁਣ ਗੰਗਾ ਮਈਆ, ਹੁਣ ਆਪਣੇ ਵਰਗੇ ਲੋਕਾਂ ਨੂੰ ਇੰਨਾ ਪਤਾ ਨਹੀਂ ਹੈਗਾ ਵੀ ਪਾਣੀ ਤਾਂ ਸੇਮ ਹੀ ਹੈ, ਸੇਮ ਹੀ ਹੈ, ਹਨਾ ਜੀ।
ਸੇਮ ਹੀ ਹੈ।
ਹੁਣ ਸਰਸਵਤੀ ਮਈਆ ਸੁਣਨ ਚ ਤਾਂ ਇਹੀ ਹੈ ਵੀ ਅਲੋਪ ਹੋ ਚੁੱਕੀ ਹੈ।
ਨਹੀਂ, ਕਿਸੇ ਪਾਸਿਓਂ ਆ ਵੀ ਰਹੀ,
ਆ ਰਹੀ ਹੈ, ਆਂਦੀ ਦਿਖਦੀ ਹੈ, ਬਟ ਹਾਂਜੀ, ਹਾਂਜੀ।
ਇਕੱਠੀਆਂ ਆਉਂਦੀਆਂ, ਉੱਥੇ ਨਹੀਂ ਪਤਾ ਲੱਗਦਾ। ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹੁਣ ਆਪਣੇ ਘਰ ਜਾ ਰਹੇ ਹਾਂ?
ਹਾਂਜੀ, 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 ਹਾਂਜੀ।
ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਸੰਦੇਸ਼ ਤਾਂ ਬਸ ਬਾਕੀ ਇਹ ਹੈ ਕਿ ਸਾਰਿਆਂ ਨੂੰ ਮੁਬਾਰਕਬਾਦ ਜੀ, ਇੰਨਾ ਬੜਾ ਆਯੋਜਨ ਹੋਇਆ ਆਪਣੇ ਉੱਥੇ ਤੇ ਸਾਨੂੰ ਬਹੁਤ ਖੁਸ਼ੀ ਹੈ ਤੇ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ।
ਤੇ ਬਾਕੀ ਸਰਕਾਰ ਨੂੰ ਅਸੀਂ ਇੰਨੀ ਕੁ ਗੁਜ਼ਾਰਿਸ਼ ਕਰਦੇ ਹਾਂ ਕਿ ਹਾਂਜੀ, ਹਾਂਜੀ, ਬਸ ਬੇਸਿਕਲੀ ਮੈਂ ਉਸ ਤੇ ਉਹੀ ਪੁਆਇੰਟ ਤੇ ਆ ਰਿਹਾ ਜੀ।
ਅੱਜ ਨਾ ਗੱਡੀ ਬਹੁਤ ਲੇਟ ਆ ਰਹੀ ਹੈ। ਚੰਡੀਗੜ੍ਹ ਦਾ 2 ਵਜੇ ਦਾ ਟਾਈਮ ਸੀ, ਹੁਣ ਟਾਈਮ ਕਿੰਨਾ ਹੋ ਗਿਆ? 6:45 ਹੋ ਗਿਆ।
ਅਪਰੋਕਸੀਮੇਟਲੀ 7 ਵੱਜ ਗਏ ਜੀ, 6:45 ਦਾ ਟਾਈਮ ਹੋ ਗਿਆ ਜੀ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਕਿ?
ਅਸੀਂ ਸਰਕਾਰ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਜੇ ਐਵੇਂ ਦਾ ਕੋਈ ਆਯੋਜਨ, ਐਦਾ ਮਹਾਕੁੰਭ ਆਪਣੇ ਪੂਰੇ ਹਿੰਦੁਸਤਾਨ ਨੂੰ ਛੱਡੋ, ਪੂਰੇ ਵਰਲਡ ਦਾ ਇੱਕ ਤਰ੍ਹਾਂ ਦਾ ਬਹੁਤ ਹੀ ਵਰਲਡ ਲੈਵਲ ਦਾ ਆਯੋਜਨ ਹੈ ਇੱਕ ਤਰ੍ਹਾਂ ਦਾ ਇਹ।
ਵਰਲਡ ਲੈਵਲ ਦਾ।
ਤੇ ਜੋ ਸੰਗਤ ਉੱਥੇ ਡੇਲੀ 1 ਕਰੋੜ ਬੰਦਾ ਭਾਰਤ ਦਾ ਜਾ ਰਿਹਾ ਹੈ, ਠੀਕ ਹੈ ਜੀ, ਉਹਨਾਂ ਦੀ ਜੋ ਉੱਥੇ ਫੈਸਿਲਿਟੀਆਂ ਨੇ, ਸਾਨੂੰ ਉੱਥੇ ਥੋੜ੍ਹਾ ਜਿਹਾ ਮੈਡੀਕਲ ਦੀ ਫੈਸਿਲਿਟੀ ਦਾ ਕਮੀ ਲੱਗੀ, ਇੱਕ ਅੰਦਰ ਖਾਣ ਪੀਣ ਦੀ ਪ੍ਰੋਗਰਾਮ ਦੀ ਕਮੀ ਲੱਗੀ, ਤੇ ਬਾਕੀ ਜੋ ਟਰੈਵਲਿੰਗ ਹੈ, ਜਿਵੇਂ ਹੁਣ ਅਸੀਂ ਬਾਈ ਟ੍ਰੇਨ ਆਏ ਹਾਂ, ਮੇਨ ਪ੍ਰੋਬਲਮ ਸਾਨੂੰ ਇਹ ਫੇਸ ਕਰਨੀ ਪੈ ਰਹੀ ਹੈ, ਕਿਉਂਕਿ ਸਾਡਾ ਜਦੋਂ ਅਰਾਈਵਲ ਟਾਈਮ ਸੀ ਅੰਬਾਲੇ ਦਾ, ਉਹ ਸਾਡਾ ਅਪਰੋਕਸੀਮੇਟਲੀ 12 ਵਜੇ ਦਾ ਸੀਗਾ, 11:30 ਤੋਂ 12।
ਠੀਕ ਹੈ ਜੀ। ਹਾਂਜੀ।
ਬਟ ਇਹ ਨੀਅਰ ਅਬਾਊਟ 5 ਆਵਰਸ, 5 ਘੰਟੇ ਦਾ ਦੇਰੀ ਦਾ ਸਮੇਂ ਦੇ ਅਕੋਰਡਿੰਗ ਸਾਨੂੰ ਇੱਥੇ ਪਹੁੰਚਾ ਰਹੀ ਹੈ।
ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੁਣ।
ਹਾਂਜੀ, ਹਾਂਜੀ, ਹਾਂਜੀ।
ਸਰਕਾਰ ਤੋਂ ਮੰਗ ਕਰਦੇ ਕਿ ਇਹ ਗੱਡੀਆਂ ਜੇ ਚਲਾਈਆਂ ਤਾਂ ਸਪੈਸ਼ਲ ਟ੍ਰੇਨ, ਉਹਨਾਂ ਨੂੰ ਟਾਈਮ ਨਾਲ ਲਾਓ।
ਬਿਲਕੁਲ ਜੀ, ਬਿਲਕੁਲ। ਅਸੀਂ ਬਸ ਸਾਡੀ ਇਹੀ ਬੇਨਤੀ ਹੈ ਸਰਕਾਰ ਨੂੰ ਕਿ ਬਹੁਤ ਵੱਡਾ ਉਪਰਾਲਾ ਕੀਤਾ ਜੀ ਉਹਨਾਂ ਨੇ, ਬਹੁਤ ਵੱਡਾ ਆਯੋਜਨ ਕੀਤਾ ਹੈ ਤੇ ਜਿਹੜੀਆਂ ਵੀ ਟ੍ਰੇਨਾਂ ਆ ਰਹੀਆਂ ਨੇ ਉਹਨਾਂ ਨੂੰ, ਜੋ ਵੀ ਹੁਣ ਸੰਗਤ ਅੱਗੇ ਨੂੰ ਜਾ ਰਹੀ ਹੈ, ਬਸ ਇਹ ਪਰੇਸ਼ਾਨੀ ਦਾ ਅੱਗੇ ਸਾਹਮਣਾ ਨਾ ਕਰਨਾ ਪਵੇ ਜੀ।
ਉੱਥੇ ਜਿਹੜਾ 3 ਨੰਬਰ ਪੁਲ ਆ, 3 ਨੰਬਰ ਤੋਂ ਸਿੱਧਾ ਜਦੋਂ ਇੱਧਰ ਜਾਂਦੇ ਆ, ਉੱਥੇ 21 ਸੈਕਟਰ ਸ਼ੁਰੂ ਹੋ ਜਾਂਦਾ।
ਜੀ। ਹਾਂਜੀ।
ਉੱਥੇ ਬਾਬਾ ਬਲਜੀਤ ਸਿੰਘ ਦਾ ਲੰਗਰ ਤੇ ਜਿੰਨਾ ਮਰਜ਼ੀ ਕੋਈ ਛਕੇ, ਕੋਈ ਉੱਥੇ ਸਿਫਾਰਸ਼ ਦੀ ਲੋੜ ਨਹੀਂ, ਕੋਈ ਵਾਸਤਾ ਨਹੀਂ।
ਦੇਖੋ, ਪੰਜਾਬ
40 ਤੋਂ 60,000 ਰੋਜ਼ ਦਾ ਲੰਗਰ।
ਦੇਖੋ, ਪੰਜਾਬ ਦੀ ਤਾਂ ਅਸੀਂ ਗੱਲ ਕਰ ਹੀ ਨਹੀਂ ਸਕਦੇ ਨਾ ਜੀ। ਪੰਜਾਬ ਤਾਂ ਹੈ ਹੀ ਲੰਗਰ ਦਾ ਘਰ ਹੈ ਇੱਕ ਤਰ੍ਹਾਂ ਦਾ। ਸਾਡੇ ਦਸਾਂ ਗੁਰੂਆਂ ਦੀ ਨਗਰੀ ਹੈ, ਠੀਕ ਹੈ। ਮੈਂ ਖੁਦ ਪਟਿਆਲਾ ਪੰਜਾਬ ਤੋਂ ਹੈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਉੱਥੇ ਵਿਰਾਜੇ ਸੀਗੇ ਆ ਕੇ, ਠੀਕ ਹੈ ਜੀ। ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਉੱਥੇ ਹੈ। ਅਸੀਂ ਇਹਨਾਂ ਦਾ ਦੇਣਾ ਦੇ ਨਹੀਂ ਸਕਦੇ। ਜਦੋਂ ਅਸੀਂ ਚੱਲੇ ਸੀ, ਉਦੋਂ ਵੀ ਅੰਬਾਲਾ ਵਿੱਚ ਵੀ ਗੁਰਦੁਆਰਾ ਕਮੇਟੀ ਨੇ ਸਾਨੂੰ ਲੰਗਰ ਪ੍ਰੋਵਾਈਡ ਕੀਤਾ ਸੀ, ਈਵਨ ਕਿ ਸਾਰੀ ਟ੍ਰੇਨ ਨੂੰ, ਠੀਕ ਹੈ।
ਵੀਡੀਓ ਲੰਬੀ ਹੋ ਜਾਣੀ। ਹਾਂਜੀ, ਆਪਕਾ ਕੀ ਨਾਮ?
ਮੇਰਾ ਨਾਮ ਮੋਹਨ ਹੈ ਜੀ।
ਆਪਣਾ ਕੀ ਨਾਮ ਜੀ?
ਸੰਜੀਵ ਧੀਮਾਨ ਹੈ ਜੀ।
ਆਪਣਾ ਜੀ?
ਸ਼ਕਤੀ ਪ੍ਰਕਾਸ਼।
ਆਪਣਾ ਜੀ?
ਜਤਿੰਦਰ ਚੰਨਾ ਜੀ।
ਇੱਕ ਲਾਸਟ, ਅੱਧੇ 30 ਸੈਕਿੰਡ ਦੀ ਗੱਲ ਮੁਕਾ ਦਿਓ।
ਜੀ, ਬੋਲੀਏ ਜੀ।
ਮੈਂ ਕੋਟ ਫਤੂਹੀ ਦੇ ਰਹਿਣ ਵਾਲਾ ਵਾਂ।
ਅੱਛਾ ਜੀ।
ਉੱਥੇ ਨਹਿਰ ਚੱਲਦੀ ਹੈ ਜਿਹਦੇ ਤੇ 15 ਫੁੱਟ ਜਾਂ 10 ਫੁੱਟ ਪਾਣੀ ਹੁੰਦਾ।
ਠੀਕ ਹੈ ਜੀ।
ਜਦੋਂ ਉਹਦੇ ਵਿੱਚ ਗਊ ਡਿੱਗਦੀ ਹੈ, ਮੈਂ ਆਪਣਾ ਰੇਂਜ ਰੱਖਿਆ, ਰੱਸੇ ਵਗੈਰਾ ਰੱਖਿਆ ਵਾ।
ਠੀਕ ਹੈ ਜੀ।
ਵਧੀਆ ਗੱਲ ਹੈ।
ਜਿਹੜੇ ਹਨਾ ਹਿੰਦੂ ਸਮਾਜ ਦੇ ਬੰਦੇ ਆਮ ਤੌਰ ਤੇ ਗਊ ਦੇ ਨਾਅਰੇ ਲਾਉਂਦੇ ਆ, ਮੈਂ ਨਹੀਂ ਕਹਿੰਦਾ ਨਾ ਲਾਓ, ਲਾਓ, ਆਸਥਾ ਹੋਣੀ ਚਾਹੀਦੀ ਆ।
ਬਿਲਕੁਲ ਜੀ। ਹਾਂਜੀ।
ਪਰ ਜਦੋਂ ਗਊ ਮਾਤਾ ਨੂੰ ਬਚਾਉਣ ਦੀ ਵਾਰੀ ਹੁੰਦੀ ਹੈ, ਫਿਰ ਮੈਨੂੰ ਦੁੱਖ ਲੱਗਦਾ ਕਿ ਵੀ ਹਿੰਦੂ ਸਾਡੇ ਨਾਲ ਛਾਲ ਨਹੀਂ ਮਾਰਦਾ ਵਿੱਚ, ਉਹ ਫਿਰ ਸਾਨੂੰ ਸਰਦਾਰਾਂ ਨੂੰ ਮਾਰਨੀ ਪੈਂਦੀ ਉਹਨੂੰ ਬਚਾਉਣ ਦੇ ਲਈ।
ਨਹੀਂ, ਇਹ ਦੇਖੋ ਜੀ, ਮੈਂ ਇਸ ਪੁਆਇੰਟ ਤੇ ਆਨਾ, ਜੇ ਐਵੇਂ ਦਾ ਤੁਸੀਂ ਕੋਈ ਕੰਮ ਕਾਰਜ ਕਰ ਰਹੇ ਹੋ, ਸੋਸ਼ਲਾਈਜੇਸ਼ਨ ਕਹਿ ਸਕਦੇ ਹਾਂ ਆਪਾਂ ਇਸ ਨੂੰ, ਤੁਹਾਡਾ ਬਹੁਤ ਹੀ ਧੰਨਵਾਦ ਜੀ, ਤੁਹਾਡੇ ਬਹੁਤ ਧੰਨਵਾਦੀ ਹਾਂ ਤੁਸੀਂ ਜਿਵੇਂ ਹਨਾ ਇਨੀਸ਼ੀਏਟ ਲਿਆ ਇਦਾਂ ਦਾ।
ਇਹ ਵੀ ਇਸ ਚੀਜ਼ ਦਾ ਮੈਨੂੰ ਦੁੱਖ ਲੱਗਦਾ ਫਿਰ।
ਬਾਕੀ ਇਹ ਹੈ ਵੀ ਜੋ ਸਨਾਤਨ ਧਰਮ ਦੇ ਨਾਲ ਹੈਗੇ ਨੇ, ਸਾਡੀ ਵੀ ਇਹੀ ਗੁਜ਼ਾਰਿਸ਼ ਉਹਨਾਂ ਨੂੰ ਕਰਦੇ ਹਾਂ ਕਿ ਜੇ ਜਿਵੇਂ ਹੁਣ ਗਊਸ਼ਾਲਾ ਖੁੱਲ੍ਹੀਆਂ ਹੋਈਆਂ ਨੇ, ਠੀਕ ਹੈ, ਤਾਂ ਗਊਆਂ ਨੂੰ ਵੀ ਸਾਂਭਣਾ ਉਹਨਾਂ ਦਾ ਫਰਜ਼ ਬਣਦਾ।
ਹੁਣ ਤਾਂ ਘਰਾਂ ਵਾਲੇ ਛੱਡਣ ਲੱਗ ਪਏ, ਦੁੱਧ ਪੀ ਲੈਂਦੇ, ਉਹਨਾਂ ਨੂੰ ਛੱਡ ਦਿੰਦੇ ਆ।
ਹਾਂ ਜੀ, ਅਗਰ ਦੇਖੋ, ਗਊ ਨੂੰ ਆਪਾਂ ਮਾਤਾ ਕਹਿੰਦੇ ਹਾਂ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਗਊ ਨੇ ਦੁੱਧ ਦੇਣਾ ਬੰਦ ਕਰਤਾ ਤਾਂ ਆਪਾਂ ਉਸ ਨੂੰ ਘਰੋਂ ਕੱਢ ਦਈਏ।
ਇਹ ਵੀ ਮਾੜੀ ਗੱਲ ਹੈ।
ਇਹ ਅਸੀਂ ਵੀ ਕਹਿੰਦੇ ਹਾਂ, ਠੀਕ ਹੈ।
ਮਾਂ ਬਾਪਾਂ ਨੂੰ ਛੱਡ ਦਿੰਦੇ ਆਪਾਂ।
ਸਾਡੇ ਘਰੇ ਡੰਗਰ ਨਹੀਂ ਹੈਗੇ, ਚਲੋ ਪਰ ਅਸੀਂ ਇਸ ਗੱਲ ਨੂੰ ਅਸੀਂ ਸਮਝ ਸਕਦੇ ਹਾਂ।
ਬਹੁਤ ਬਹੁਤ ਆਪਦਾ ਧੰਨਵਾਦ ਜੀ।
ਆਪ ਜੀ ਦਾ ਵੀ ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈ।
श्रीपति रामचंद्र महाराज की
ਜੈ ਹੋ।
ਇਹ ਸਨ ਨੌਜਵਾਨ ਪਟਿਆਲੇ ਤੋਂ। ਮੇਰਾ ਵੀ ਦਿਲ ਕੀਤਾ ਕਿ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ ਕਿ ਦੁਖੀ ਹੋ ਗਏ ਬੈਠੇ। ਜਿਹੜਾ ਇਹ ਟ੍ਰੇਨ 2 ਵਜੇ ਚੰਡੀਗੜ੍ਹ ਲੱਗਣੀ ਸੀ, ਆ ਹੁਣ ਲਗਭਗ 6 ਵੱਜ ਕੇ 52 ਮਿੰਟ ਹੋ ਚੁੱਕੇ ਆ ਕਿ ਟ੍ਰੇਨ ਅਜੇ ਅੰਬਾਲੇ ਤੋਂ ਪਿੱਛੇ ਹੀ ਖੜ੍ਹੀ ਆ। ਕਿ ਜੇਕਰ ਇਹ ਤੁਸੀਂ ਮਹਾਕੁੰਭ ਮੇਲੇ ਦੀ ਸਤਿਕਾਰ ਕਰਦੇ ਆ, ਜੇ ਟ੍ਰੇਨਾਂ ਸਪੈਸ਼ਲ ਲਾਈਆਂ, ਉਹਨਾਂ ਨੂੰ ਟਾਈਮ ਨਾਲ ਪਹੁੰਚਾਇਆ ਜਾਵੇ, ਸ਼ਰਧਾਲੂਆਂ ਨੂੰ ਖੱਜਲ ਖੁਆਰ ਨਾ ਕੀਤਾ ਜਾਵੇ। ਇਹ ਪ੍ਰਯਾਗਰਾਜ ਦਾ ਜਿਹੜਾ ਮਹਾਕੁੰਭ ਮੇਲਾ, ਉਹਨੂੰ ਇੱਕ ਤਰ੍ਹਾਂ ਦਾ ਜੀ ਠੇਸ ਪਹੁੰਚਾਉਣਾ ਹੀ ਆ, ਜਿਹੜਾ ਤੁਸੀਂ ਇਹ ਰਾਹ 'ਚ ਸ਼ਰਧਾਲੂਆਂ ਨੂੰ ਖੱਜਲ ਖੁਆਰ ਕਰਦੇ ਆ। ਉੱਥੋਂ ਬੰਦਾ ਖੁਸ਼ੀ ਦੇ ਨਾਲ ਆਉਂਦਾ ਨਹਾ ਕੇ। ਆਹ ਟ੍ਰੇਨਾਂ ਦੇ ਵਿੱਚ ਸਾਨੂੰ 6-6 ਘੰਟੇ ਹੋ ਗਏ ਬੈਠਿਆਂ ਨੂੰ, ਕਿ ਮਨ ਨੂੰ ਠੇਸ ਜਿਹੀ ਲੱਗਦੀ ਆ, ਜਿਹੜੀ ਉਹ ਖੁਸ਼ੀ ਸਾਡੀ ਥੋੜ੍ਹੀ ਜਿਹੀ ਘਟ ਜਾਂਦੀ ਆ। ਤੇ ਮੈਂ ਸਰਕਾਰ ਨੂੰ ਕਹਿੰਦਾ ਕਿ ਟ੍ਰੇਨਾਂ, ਰੇਲਵੇ ਮਹਿਕਮੇ ਨੂੰ ਕਹਿੰਦਾ, ਭਾਰਤ ਸਰਕਾਰ ਨੂੰ ਕਿ ਟ੍ਰੇਨਾਂ ਜੇ ਸਪੈਸ਼ਲ ਲਾਈਆਂ, ਉਹਨਾਂ ਨੂੰ ਮੰਜ਼ਿਲ ਮਕਸੂਦ ਟਾਈਮ ਨਾਲ ਪਹੁੰਚਾਇਆ ਜਾਵੇ। ਆਪ ਦਾ ਸੇਵਕ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਕੋਟ ਫਤੂਹੀ। ਮੇਰਾ ਮੋਬਾਈਲ ਨੰਬਰ ਹੈਗਾ 9855719816। ਮੈਨੂੰ ਜਿਹੜੇ ਨਵੇਂ ਸਾਡੇ ਚੈਨਲ ਤੇ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸਾਨੂੰ ਦੱਸਿਆ ਕਰੋ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਲਾਈਕ ਕਰੋ ਵੀਡੀਓ ਨੂੰ, ਸ਼ੇਅਰ ਕਰੋ। ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸ਼ਰਧਾਲੂ ਮਹਾਕੁੰਭ ਮੇਲੇ ਤੇ ਇਸ਼ਨਾਨ ਕਰਨ ਆ ਰਹੇ ਆ, ਮੈਂ ਉਹਨਾਂ ਚਰਨਾਂ ਵਿੱਚ ਬੇਨਤੀ ਕਰਦਾ ਕਿ ਜਿਹੜਾ ਰਿਸ਼ਟ ਪੁਸ਼ਟ ਆ, ਜਿਹੜਾ ਕੋਈ ਹਾਰਟ ਦਾ ਮਰੀਜ਼ ਜਾਂ ਕਿਸੇ ਨੂੰ ਬਾਹਲੀ ਪ੍ਰੋਬਲਮ, ਉਹ ਨਾ ਉੱਥੇ ਆਵੇ, ਕਿਉਂਕਿ ਮੈਂ ਆਪ ਖੁਦ ਉੱਥੇ ਪ੍ਰਯਾਗਰਾਜ ਤੋਂ ਆ ਰਿਹਾ ਮਹਾਕੁੰਭ ਮੇਲੇ ਤੇ ਇਸ਼ਨਾਨ ਕਰਕੇ। 15 ਕਿਲੋਮੀਟਰ ਮੈਨੂੰ ਵੀ ਤੁਰਨਾ ਪਿਆ, ਜਦ ਕਿ ਮੇਰੀ ਵੀ ਉਮਰ 63 ਸਾਲ ਆ। ਥੋੜ੍ਹਾ ਜਿਹਾ ਮੈਨੂੰ ਵੀ ਮਹਿਸੂਸ ਹੋਇਆ ਕਿ ਜ਼ਿਆਦਾ ਤੁਰਨਾ। ਜਿਹੜਾ 15 ਕਿਲੋਮੀਟਰ ਪੈਦਲ ਤੁਰਨ ਦਾ ਅਹਿਸਾਸ ਰੱਖਦਾ ਕਿ ਉਹ ਆਵੇ, ਭੀੜ ਭੜੱਕੇ 'ਚ ਜਿਹੜਾ ਧੱਕੇ ਖਾ ਸਕਦਾ ਉਹ ਆਵੇ। ਇਹ ਹੁਣ 29 ਤਰੀਕ ਨੂੰ ਉੱਥੇ ਅਨੁਮਾਨ ਲਾਇਆ ਜਾ ਰਿਹਾ ਕਿ 7 ਕਰੋੜ ਬੰਦਾ ਇਸ਼ਨਾਨ ਕਰਨ ਆ ਰਿਹਾ ਵਾ। ਮੈਂ ਸਾਰੇ ਸ਼ਰਧਾਲੂ ਨੂੰ ਇਹ ਬੇਨਤੀ ਕਰਦਾ ਹੱਥ ਜੋੜ ਕੇ, ਜਿਹੜਾ ਭਾਈ ਤਾਕਤ ਵਾਲਾ ਬੰਦਾ ਉਹ ਆਵੇ। ਮੇਰੇ ਹਿਸਾਬ ਨਾਲ ਤਾਂ 50 ਸਾਲ ਤੋਂ ਉੱਤੇ ਵਾਲਾ ਕੋਈ ਆਵੇ ਹੀ ਨਾ, ਜਿਹੜਾ ਘੱਟ ਵਾਲਾ ਕਮਜ਼ੋਰ ਆ ਉਹ ਵੀ ਨਾ ਆਵੇ। ਉਹਨਾਂ ਥੱਲੇ ਆ ਕੇ ਮਿੰਦੇ ਆਵੇ, ਖੁਸ਼ੀ ਲੈਣ ਗਿਆ ਦੁੱਖ ਲੈ ਕੇ ਆਵੇ। ਤੇ ਇਹੀ ਬੇਨਤੀ ਆ ਕਿ ਜਿਹੜਾ ਵੀ ਜਿੰਨ ਵੀ ਆਉਣਾ, ਉਹ ਆਪਣਾ ਸੋਚ ਸਮਝ ਕੇ ਆਵੇ। ਜਿਹੜਾ 15 ਕਿਲੋਮੀਟਰ ਤੁਰ ਸਕਦਾ ਤਾਂ 15 ਕਿਲੋ, 30 ਕਿਲੋਮੀਟਰ ਆਉਣ ਜਾਣ ਹੋ ਜਾਣਾ, ਜਿਹੜਾ ਤਾਕਤਵਰ ਉਹੀ ਆਵੇ। ਇਹ ਮੇਰਾ ਇਹੀ ਸੰਦੇਸ਼ ਹੈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜਤਿੰਦਰ ਚੰਦ ਹੈ ਜੀ।
ਤੇ ਤੁਸੀਂ ਕਿੱਥੋਂ ਆ ਰਹੇ ਹੋ ਜੀ?
ਮੈਂ ਜੀ ਪ੍ਰਯਾਗਰਾਜ ਮਹਾਕੁੰਭ ਤੋਂ ਇਸ਼ਨਾਨ ਕਰਕੇ ਆ ਰਿਹਾ ਹਾਂ।
ਕੋਈ ਇੱਥੇ ਤੁਹਾਨੂੰ ਪਰੇਸ਼ਾਨੀ ਨਹੀਂ ਆਈ?
ਪਰੇਸ਼ਾਨੀ ਵੈਸੇ ਤਾਂ ਆਯੋਜਨ ਬਹੁਤ ਬੜਾ ਹੈ, ਭੀੜ ਭੜੱਕਾ ਬਹੁਤ ਸੀ, ਲੇਕਿਨ ਜੋ ਮੈਨੂੰ ਐਂ ਲੱਗਿਆ ਵੀ ਮੈਨੇਜਮੈਂਟ ਦੀ ਥੋੜ੍ਹੀ ਕਮੀ ਹੈ। ਵੀ ਜੋ ਆਮ ਪਰਸਨਲ ਐਕਸਪੀਰੀਅੰਸ ਜੋ ਹੈ ਸਾਡਾ, ਉਹ ਇਹ ਹੈ ਵੀ ਅਸੀਂ ਸਵੇਰ 4 ਵਜੇ ਤੋਂ ਲੈ ਕੇ ਅੱਜ ਰਾਤ ਦੇ 8 ਵਜੇ ਤੱਕ ਕੱਲ 7 ਵਜੇ ਲੈ ਕੇ ਕੱਲ 8 ਵਜੇ ਤੱਕ ਸਾਨੂੰ 25 ਕਿਲੋਮੀਟਰ ਚੱਲਣਾ ਪਿਆ।
ਠੀਕ ਹੈ, ਹਾਂਜੀ।
ਔਰ ਜੋ ਬੰਦਾ ਆਪਣਾ ਕੋਈ ਮਰੀਜ਼ ਹੈ ਜਾਂ ਕੋਈ ਬੱਚਾ ਹੈ ਜਾਂ ਕੋਈ ਲੇਡੀਜ਼ ਹੈ ਜਾਂ ਕੋਈ ਬੁੱਢਾ ਬੰਦਾ ਹੈ, ਵੀ ਉਹ ਆਪਣਾ ਦੇਖ ਕੇ ਅਗਰ ਚੱਲ ਸਕਦਾ ਨਾ, ਉਹ ਫੇਰ ਹੀ ਆਵੇ ਮਹਾਕੁੰਭ।
ਠੀਕ ਹੈ, thank you ਜੀ। ਹਾਂਜੀ ਵੀਰ ਜੀ, ਆਪਣਾ ਕੀ ਨਾਮ?
ਮੇਰਾ ਨਾਮ ਹੈ ਜੀ ਮੋਹਨ ਸੈਣੀ।
ਤੁਸੀਂ ਵੀ ਇੱਥੇ ਪ੍ਰਯਾਗਰਾਜ ਤੋਂ ਆ ਰਹੇ ਮਹਾਕੁੰਭ ਮੇਲੇ ਤੋਂ?
हाँ जी, हाँ जी।
ਪਰ ਨਹਾਤਾ ਹੈ, ਖੂਬ ਡੁੱਬੀਆਂ ਦੋ ਵਾਰ ਲਈ?
हाँ जी, हाँ, दो दो बार डुबकी लगाई।
ਲਾ ਲੈਣੀ ਸੀ ਯਾਰ ਪੰਜ ਸੱਤ ਵਾਰੀ।
बस लगाई तो है सात आठ बार।
ਠੀਕ ਆ।
दो अलग-अलग टाइम परेशानी वहाँ तो देखो भीड़ तो है ही है, पॉपुलेशन की वजह से भीड़ तो रहती है, भीड़ की वजह से थोड़ी बहुत परेशानी हमारे को हुई, लेकिन इतनी परेशानी नहीं हुई लेकिन जितना इसने रेलवे ने परेशान कर दिया हमारे।
ਕੋਈ ਪਰੇਸ਼ਾਨੀ ਤਾਂ ਨਹੀਂ ਆਈ? ਰੇਲਵੇ ਨੇ ਕੀਤਾ? ਕੀ ਕੀਤਾ ਰੇਲਵੇ ਨੇ ਪਰੇਸ਼ਾਨ? ਖੁੱਲ੍ਹ ਕੇ ਦੱਸੋ।
ने हमारे को देखो, यूजुअली हमारे इंडिया में क्या रहता है कि ट्रेन का लेट आना तो स्वाभाविक है, ठीक है ना, लेकिन समस्या सबसे बड़ी है कि बैठने के बाद भी 5-5 घंटे लेट ट्रेन, हर 10 सेकंड बाद रुक जाती है, हर 10 मिनट बाद रुक जाती है। दूसरी ट्रेनों को
चाय गरम, चाय गरम।
दूसरी ट्रेनों को बार बार सरकार से यही मांग करते हैं कि इन चीज़ों को दुरुस्त किया जाए, क्योंकि समय बदल रहा है, देश विदेश कहाँ चले गए हैं।
ਸਰਕਾਰ ਤੋਂ ਕੀ ਮੰਗ ਕਰਦੇ ਆ? Thank you ਜੀ, thank you. ਵੀਰ ਜੀ, ਆਪਣਾ ਕੀ ਨਾਂ ਜੀ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਇਹ ਕਿੱਥੋਂ ਆ ਰਹੇ ਆ?
ਮਹਾਕੁੰਭ ਤੋਂ ਆ ਰਹੇ ਹਾਂ ਜੀ ਇਸ਼ਨਾਨ ਕਰਕੇ।
ਕੋਈ ਪਰੇਸ਼ਾਨੀ ਤਾਂ ਨਹੀਂ ਆਈ ਤੁਹਾਨੂੰ?
परेशानी तो कुछ खास आई नहीं, खैर वैसे ठीक है जी। इतने बड़े आयोजन में थोड़ा बहुत तो होता ही है। बस उसके यही रेलवे की है थोड़ी सी दिक्कत है, आने जाने का है, टाइम दुरुस्त नहीं है। लेकिन मैं ये भी कहूंगा, जो श्रद्धालु जा रहे हैं वो भी थोड़ा सा अपना सहयोग दें वहाँ की सरकार को और अपना जाएं वहाँ पे, साफ सफाई भी रखें और गवर्नमेंट को भी थोड़ा सा सहयोग करें।
Thank you. ਹਾਂਜੀ, ਆਪਣਾ ਕੀ ਨਾਂ ਜੀ?
ਮੇਰਾ ਨਾਮ ਸ਼ਕਤੀ ਪ੍ਰਕਾਸ਼ ਹੈ ਜੀ।
ਹਾਂਜੀ, ਕਿੱਦਾਂ ਤੁਹਾਡਾ ਇਹ ਜਿਹੜਾ ਟੂਰ ਰਿਹਾ?
ਟੂਰ ਬਹੁਤ ਵਧੀਆ ਰਿਹਾ ਜੀ।
ਹਾਂਜੀ।
ਈਸ਼ਵਰ ਦੀ ਕਿਰਪਾ ਸੀ ਤਾਂ ਹੀ ਗਏ ਆ ਜੀ। ਕੋਈ ਪ੍ਰੋਗਰਾਮ ਨਹੀਂ ਸੀ, ਇੱਕ ਦਿਨ ਪਹਿਲੇ ਬਣਿਆ।
ਕੀ ਮਹਿਸੂਸ ਕੀਤਾ ਉੱਥੇ ਮਹਾਕੁੰਭ ਮੇਲੇ 'ਚ ਇਸ਼ਨਾਨ ਕਰਕੇ?
ਮਹਾਕੁੰਭ ਦੇ ਵਿੱਚ ਇਸ਼ਨਾਨ ਕਰਕੇ ਜੀ ਬਸ ਬਹੁਤ ਵਧੀਆ ਲੱਗਿਆ।
ਹਾਂਜੀ।
ਗਏ ਪਹਿਲੀ ਵਾਰ ਆ।
ਅੱਛਾ ਜੀ।
ਸਾਡੇ ਪਰਿਵਾਰ ਦੇ ਵਿੱਚ ਅੱਜ ਤੱਕ ਕੋਈ ਨਹੀਂ ਗਿਆ।
ਹਾਂਜੀ।
ਅਸੀਂ ਗਏ ਹਾਂ।
ਠੀਕ ਹੈ ਜੀ।
ਹਾਂਜੀ।
ਬਹੁਤ ਖੁਸ਼ੀ ਮਹਿਸੂਸ ਹੋਈ?
ਬਹੁਤ ਖੁਸ਼ੀ ਜੀ।
ਜਨਮਾਂ ਜਮਾਂਤਰੇ ਪਾਪ ਲਾਹ ਆਂਦੇ ਫਿਰ?
ਹਾਂਜੀ, ਹਾਂਜੀ, ਪਾਪ ਸਾਰੇ ਧੋਤੇ ਗਏ ਜੀ।
Thank you ਜੀ। ਹਾਂ ਵੀ ਪੁੱਤਰਾ, ਕੀ ਨਾਂ ਆਪਣਾ?
ਮੇਰਾ ਨਾਮ ਵਿਕਾਸ ਕੁਮਾਰ ਹੈ ਜੀ।
ਹਾਂਜੀ, ਤੇ ਉੱਥੇ ਜਾ ਕੇ ਕੀ ਮਹਿਸੂਸ ਕੀਤਾ ਮਹਾਕੁੰਭ ਮੇਲੇ 'ਚ?
ਉੱਥੇ ਜਾ ਕੇ ਜੀ ਬਹੁਤ ਵਧੀਆ ਲੱਗਿਆ ਜੀ। ਹਾਂਜੀ। 144 ਸਾਲ ਬਾਅਦ ਮੇਲਾ ਹੁੰਦਾ ਹੈ, ਜੀਵਨ 'ਚ ਇਨਸਾਨ ਨੂੰ ਇੱਕੋ ਹੀ ਮੌਕਾ ਸੀ। ਹਾਂਜੀ। ਸਾਡੇ ਕੋਲ, ਤਾਂ ਅਸਾਂ ਪੂਰਾ ਕਰ ਲਿਆ ਆਪਣਾ ਦਿਲ ਦੀ ਇੱਛਾ ਜੀ।
ਠੀਕ ਹੈ।
ਗੰਗਾ 'ਚ ਡੁਬਕੀ ਲਾਉਣਾ।
ਵੀਰ ਜੀ, ਆਪਣਾ ਕੀ ਨਾਂ?
ਮੇਰਾ ਨਾਮ ਮਨੋਜ ਪਟਿਆਲਾ ਹੈ।
ਹਾਂਜੀ।
ਮੈਂ ਹਿਮਾਚਲ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਨੈਸ਼ਨਲ ਰੈਫਰੀ ਹਾਂ, ਕਿਕ ਬਾਕਸਿੰਗ ਤੇ ਮਾਰਸ਼ਲ ਆਰਟ।
ਹੱਥ ਥੱਲੇ ਕਰੋ।
ਹਾਂਜੀ।
ਹਾਂਜੀ, ਕੁੰਭ ਮੇਲੇ 'ਚ ਕੀ ਮਹਿਸੂਸ ਕੀਤਾ ਜਾ ਕੇ ਤੁਸੀਂ?
ਕੁੰਭ ਮੇਲੇ 'ਚ ਬਹੁਤ ਵਧੀਆ ਮਜ਼ਾ ਆਇਆ।
ਹਾਂਜੀ।
ਜਿਹੜਾ ਮਨ ਦੀ ਇੱਛਾ ਸੀ, ਪਹਿਲੀ ਵਾਰ ਸਾਡਾ ਮਿਲਿਆ ਮੌਕਾ ਜਾਣ ਦਾ।
ਹਾਂਜੀ।
ਔਰ ਇੱਕ ਦਿਨ ਦਾ, ਅਸੀਂ ਕੱਲ ਸ਼ਾਮ ਨੂੰ ਪਹੁੰਚੇ ਸੀ 2 ਵਜੇ ਤੱਕ। ਤੇ ਉਸ ਤੋਂ ਬਾਅਦ ਅਸੀਂ ਇਸ਼ਨਾਨ ਕੀਤਾ, ਫਿਰ ਰਾਤ ਨੂੰ ਫਿਰ
ਪੈਦਲ ਯਾਤਰਾ ਕਿੰਨੀ ਕੁ ਕਰਨੀ ਪਈ?
ਪੈਦਲ ਕੋਈ 10-15 ਕਿਲੋਮੀਟਰ ਤਾਂ ਸਾਡਾ ਬਣ ਹੀ ਗਿਆ। ਵੈਸੇ ਰੇਲਵੇ ਸਟੇਸ਼ਨ ਤੇ ਤੋਂ ਸਾਨੂੰ ਨਜ਼ਦੀਕ ਸੀ, ਲੇਕਿਨ ਇਹ ਜਿਹੜਾ ਘਾਟ ਸੀ, ਉੱਥੇ ਜਾਣ ਨੂੰ ਸਾਨੂੰ 5-6 ਕਿਲੋਮੀਟਰ और सफ़र करना ਪਿਆ। लेकिन वापसी में जब आए तो कोई भी हमें मतलब थोड़ा सा वो ना मिला, तो पैदल ही करना पड़ा। ऑटो का जो ਜਿਹੜਾ वो है।
Thank you.
ਫਿਰ ਅਸੀਂ ਉੱਥੇ ਇੱਕ ਟੈਂਪੋ ਕੀਤਾ ਖੁੱਲੇ ਡਾਲੇ ਵਾਲਾ, ਅੱਛਾ ਜੀ। ਉਹਦੇ ਵਿੱਚ ਆ ਕੇ ਅਸੀਂ 7-8 ਕਿਲੋਮੀਟਰ ਸਫ਼ਰ ਹੋਰ ਕੀਤਾ ਜੀ।
ਠੀਕ ਹੈ।
ਤਾਂ ਹੀ ਸਟੇਸ਼ਨ ਪਹੁੰਚੇ ਆ ਕੇ।
ਰੇਲਵੇ ਤੋਂ ਕੋਈ ਮੰਗ ਕਰਦੇ ਆ ਜਿਹੜਾ ਖੱਜਲ
ਰੇਲਵੇ ਵਾਲੇ ਨੇ ਤਾਂ ਅਸੀਂ ਪਹੁੰਚਣਾ ਸੀ ਦੁਪਹਿਰ ਨੂੰ ਚੰਡੀਗੜ੍ਹ।
ਹਾਂਜੀ।
ਲੇਕਿਨ ਅਭੀ ਅਸੀਂ ਫਸੇ ਹਾਂ।
2 ਵਜੇ ਦਾ ਟਾਈਮ ਸੀਗਾ, 6 ਵਜੇ।
ਅੰਬਾਲਾ ਕੈਂਟ ਪਹੁੰਚੇ ਹਾਂ ਅਭੀ।
ਹਾਂਜੀ।
2 ਵਜੇ ਦਾ ਟਾਈਮ ਸੀਗਾ।
ਹਾਂਜੀ।
ਲੇਕਿਨ ਅਸੀਂ ਪਹੁੰਚੇ ਹਾਂ ਅਭੀ ਅੰਬਾਲਾ ਹੀ। तो मतलब रेलवे तो अब ये स्पेशल ट्रेन लगाई है, तो इसका मतलब ये नहीं है ਕਿ ਜਿਹੜੇ ਬੰਦੇ ਬੈਠੇ ਹੈ, ਉਹ ਮਤਲਬ ਨਾਮ ਦੇ ਆਏ।
ਰੱਖੋ।
ਠੀਕ ਹੈ ਜੀ, ਅਸੀਂ ਕੁੰਭ ਦੇ ਦਰਸ਼ਨ ਕਰਨੇ ਗਏ, ਉਹ ਤਾਂ ਕੋਈ ਚੱਕਰ ਨਹੀਂ, ਅਸੀਂ ਸਹਿਨ ਕਰ ਲਾਂਗੇ, ਕਿਉਂਕਿ ਅਸੀਂ ਗਏ ਉਸ ਭਾਵਨਾ ਨਾਲ ਸੀ। तो हम चाहते हैं कि ये जो हो रही है, प्रॉब्लम हो रही है, ਇਹਦੇ ਵਾਸਤੇ थोड़ा सा कदम उठाया जाए कि आगे भी अभी बहुत दिन चलना है और लोगों के लिए भी इसके लिए किया जाए। अभी 29 तारीख आ रही है, तो उसमें तो बहुत ज़्यादा सफ़र करना पड़ेगा लोगों को, हाँ, तो इसमें होना है। धन्यवाद।
ਚਲੋ, ਆਪਣਾ ਕੀ ਭੈਣ ਜੀ, ਆਪਣਾ ਨਾਮ ਕੀ ਹੈ? कहाँ से आ रहे हैं? आ कहाँ रहे हैं? ਇਸ ਕੁੰਭ ਇਸ਼ਨਾਨ ਕਰਨ ਆ ਰਹੇ ਹੋ? ਉੱਥੇ ਜਾ ਕੇ ਇਸ਼ਨਾਨ ਕਰਕੇ ਕਿੰਨੀ ਕੁ ਮਨ ਨੂੰ ਖੁਸ਼ੀ ਹੋਈ?
ਬਹੁਤ ਖੁਸ਼ੀ ਹੋਈ।
ਜਿਹੜਾ ਹੁਣ ਗੱਡੀ 4 ਘੰਟੇ ਲੇਟ ਆ, ਇਹ ਨਾਲ ਖੁਸ਼ੀ ਘਟੀ ਨਹੀਂ?
ਸਾਰੀ ਘਟ ਗਈ।
ਘਟ ਗਈ ਹੈ। ਅੱਛਾ ਜੀ। ਕੀ ਸਰਕਾਰ ਤੋਂ ਮੰਗ ਕਰਨਾ ਚਾਹੁੰਦੇ ਬਾਪੂ ਜੀ?
ਸਰਕਾਰ ਕੋਲ ਮੰਗ ਇਹ ਕਰਦੇ ਆ ਕਿ ਟਾਈਮ ਤੇ ਗੱਡੀਆਂ ਲਾਓ, ਟਾਈਮ ਤੇ ਬੰਦਿਆਂ ਨੂੰ ਪਹੁੰਚਾਓ ਘਰ।
ਠੀਕ ਹੈ ਜੀ।
ਪਰੇਸ਼ਾਨ ਹੋ ਰਹੇ ਸੀ।
ਹਾਂਜੀ, ਆਪਣਾ ਕੀ ਨਾਂ ਜੀ?
ਵਿਮਲਾ ਦੇਵੀ।
ਜ਼ੋਰ ਨਾਲ ਬੋਲੋ।
ਵਿਮਲਾ ਦੇਵੀ।
ਇਹ ਕੁੰਭ ਇਸ਼ਨਾਨ ਕਰਕੇ ਆ ਰਹੇ ਆ?
ਹਾਂਜੀ, ਹਾਂਜੀ।
ਕਿਵੇਂ ਰਿਹਾ ਟੂਰ?
ਠੀਕ ਰਿਹਾ ਜੀ ਸਾਨੂੰ।
ਮੇਰਾ ਖਿਆਲ ਆ ਜਿਹੜਾ ਗੱਡੀ ਨੇ ਲੇਟ ਕਰ ਰਹੇ ਨਾ, ਟੂਰ ਥੋੜਾ ਜਿਹਾ ਫਿੱਕਾ ਪਾਤਾ।
ਹੋ ਹੀ ਜਾਂਦਾ, ਥੋੜਾ ਜਿਹਾ ਹੋ ਹੀ ਜਾਂਦਾ। ਇਹੀ ਦਿੱਕਤ ਹੈ, ਬਾਕੀ ਕੋਈ ਦਿੱਕਤ ਨਹੀਂ ਹੈ।
ਠੀਕ ਹੈ ਜੀ।
ਬਾਕੀ ਕੋਈ ਦਿੱਕਤ ਨਹੀਂ ਸਾਨੂੰ।
ਹਾਂਜੀ ਭੈਣ ਜੀ, ਕੀ ਨਾਂ ਆਪਣਾ?
ਅਰੁਣਾ ਕੁਮਾਰੀ।
ਕਿਵੇਂ ਰਿਹਾ ਟੂਰ ਇਹ?
ਬਹੁਤ ਵਧੀਆ।
ਕੁੰਭ ਨਹਾ ਕੇ ਕਿੰਨੀ ਕੁ ਮਨ ਨੂੰ ਖੁਸ਼ੀ ਹੋਈ?
ਬਹੁਤ ਜ਼ਿਆਦਾ।
ਹੈਂ? ਖੁਸ਼ੀ ਹੋਈ ਜੀ। ਆਹ ਜਿਹੜਾ ਸਰਕਾਰ ਤੋਂ ਕੋਈ ਮੰਗ ਕਰਨੀ ਚਾਹੁੰਦੇ ਕਿ ਜਿਹੜਾ 4-5 ਘੰਟੇ ਲੇਟ ਹੋਈ ਆ? ਕਿ ਨਹੀਂ ਸ਼ਰਧਾਲੂ ਨੂੰ ਤੰਗ ਕਰਨਾ ਚਾਹੀਦਾ ਨਾ, ਜੇ ਸਪੈਸ਼ਲ ਗੱਡੀਆਂ ਚਲਾਈਆਂ ਤਾਂ ਉਹਨੂੰ। ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ, ਜੇਕਰ ਤੁਸੀਂ ਇਹ ਗੱਡੀਆਂ ਸਪੈਸ਼ਲ ਚਲਾਈਆਂ, ਹੁਣ ਸ਼ਰਧਾਲੂ ਨੂੰ 5-6 ਘੰਟੇ ਲੇਟ ਆ, ਮੈਂ ਵੀ ਰੋਪੜ ਜਾਣਾ ਵਾ, ਰੋਪੜ ਜਾਂਦਾ ਨੇ ਮੈਨੂੰ ਲੱਗਦਾ 7 ਘੰਟੇ ਤੁਸੀਂ ਲੇਟ ਕਰ ਹੀ ਦੇਣਾ, ਕਿ ਇੰਨੀਆਂ ਨਾ ਲੇਟ ਕਰੋ। ਇੱਧਰ ਵੀ ਭੈਣ ਜੀ ਹੁਣਾਂ ਨੂੰ ਵੀ ਪੁੱਛ ਲੈਂਦੇ ਆ। ਭੈਣ ਜੀ, ਕੀ ਨਾਂ ਜੀ ਆਪਣਾ?
ਮਮਤਾ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਪਟਿਆਲਾ ਜੀ।
ਇਹ ਮਹਾਕੁੰਭ ਮੇਲੇ 'ਚ ਇਸ਼ਨਾਨ ਕਰਕੇ ਆਏ ਆ?
ਹਾਂਜੀ, ਪ੍ਰਯਾਗਰਾਜ ਸੇ।
ਕਿਵੇਂ ਰਿਹਾ ਟੂਰ?
ਵਧੀਆ ਜੀ, ਬਹੁਤ ਵਧੀਆ ਰਿਹਾ ਜੀ।
ਆਹ ਸਰਕਾਰ ਤੋਂ ਮੰਗ ਕਰਦੇ ਕਿ ਜਿਹੜੇ 5 ਘੰਟੇ, 6 ਘੰਟੇ ਗੱਡੀ ਲੇਟ ਵਾ ਕੇ ਨਹੀਂ ਹੋਣੀ ਚਾਹੀਦੀ।
ਹਾਂਜੀ ਹਾਂ, ਬਿਲਕੁਲ ਟਾਈਮ ਤੇ ਹੀ ਹੋਣੀ ਚਾਹੀਦੀ ਹੈ। ਇੰਨੇ ਘੰਟੇ ਨਹੀਂ, ਘੰਟਾ ਅੱਧੇ ਘੰਟੇ ਦਾ ਫਰਕ ਪੈ
ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਮੇਰਾ ਨਾਮ ਨਰਿੰਦਰ ਹੈ ਜੀ। ਬਹੁਤ ਆਨੰਦ ਆਇਆ ਨਹਾ ਕੇ ਜਦੋਂ ਅਸੀਂ ਪਹੁੰਚੇ ਉੱਥੇ। ਜਾਣ ਵੇਲੇ ਤਾਂ ਕੋਈ ਦਿੱਕਤ ਨਹੀਂ ਆਈ।
ਠੀਕ ਹੈ ਜੀ।
ਥਕਾਵਟ ਬੜੀ ਹੋਈ ਸੀ, ਪਰ ਇਸ਼ਨਾਨ ਕਰਕੇ ਸਾਰੀ ਥਕਾਵਟ ਲਹਿ ਗਈ। ਬਹੁਤ ਆਨੰਦ ਆਇਆ ਜੀ।
ਠੀਕ ਹੈ ਜੀ।
ਐਂ ਲੱਗਿਆ ਵੀ ਕੁੰਭ ਨਹਾਉਣਾ ਸਫਲ ਹੋ ਗਿਆ ਸਾਡਾ।
ਠੀਕ ਹੈ।
ਬਹੁਤ ਆਨੰਦ ਆਇਆ, ਥਕਾਵਟ ਸਾਰੀ ਉਤਰ ਗਈ। ਵਾਪਸੀ ਦਾ ਥੋੜ੍ਹੇ ਅਰੇਂਜਮੈਂਟ ਦੀ ਹੈਗੀ ਆ ਦਿੱਕਤ, ਜਿਹੜੀਆਂ ਟ੍ਰੇਨਾਂ ਫਫਾਮਊ ਸਟੇਸ਼ਨ ਤੱਕ ਪਹੁੰਚਦੀਆਂ ਨੇ, ਫਫਾਮਊ ਸਟੇਸ਼ਨ ਤੱਕ ਉੱਥੋਂ ਆਉਣ ਦਾ ਸੰਗਮ ਤੋਂ ਉੱਥੇ ਥੋੜ੍ਹਾ ਜਿਹਾ ਇੰਤਜ਼ਾਮ ਦੀ ਕਮੀ ਹੈ ਲੱਗੀ ਕਾਫੀ। ਕੁਛ ਆਟੋ ਆਉਂਦੇ ਨੇ, ਬੈਂਕ ਰੋਡ ਤੱਕ ਆਉਂਦੇ ਨੇ ਜੀ, ਕੁਛ ਤੇਲੀਆਂ ਬਾਜ਼ਾਰ ਤੱਕ ਆਉਂਦੇ ਨੇ ਜੀ। ਥੋੜ੍ਹੇ ਥੋੜ੍ਹੇ ਕਰਕੇ ਜਿਹੜੇ, ਚਲੋ ਜਿਹੜੀ ਯੰਗ ਜਨਰੇਸ਼ਨ ਆ ਤੁਰ ਲੈਂਦੀ ਆ, ਠੀਕ ਆ, ਜਿਹੜੇ ਥੋੜ੍ਹੇ ਸੀਨੀਅਰ ਸਿਟੀਜ਼ਨ ਲੋਕ ਨੇ ਉਹਨਾਂ ਦੇ ਲਈ ਥੋੜ੍ਹੇ ਅਰੇਂਜਮੈਂਟ ਦੀ ਹੈਗੀ ਸੀ ਦਿੱਕਤ ਜ਼ਰੂਰ।
ਜਿਹੜਾ ਫਾਫਾਮਊ ਸਟੇਸ਼ਨ ਆ, ਉੱਥੇ ਨਹੀਂ ਸਵਾਰੀ ਲਾਣੀ ਚਾਹੀਦੀ, ਇਹ ਜਿਹੜਾ ਪ੍ਰਯਾਗਰਾਜ
ਉੱਥੇ ਨਹੀਂ, ਪ੍ਰਯਾਗਰਾਜ ਸੰਗਮ ਤੱਕ ਜਾਣੀ ਚਾਹੀਦੀ ਆ, ਕਿਉਂਕਿ ਫਾਫਾਮਊ ਸਟੇਸ਼ਨ ਕਾਫੀ ਦੂਰ ਪੈ ਜਾਂਦਾ।
ਆਪਕਾ ਕੀ ਨਾਮ ਜੀ?
ਉਹਦੇ ਕਰਕੇ ਦਿੱਕਤ ਆਉਂਦੀ ਹੈ।
ਆਪ ਦਾ ਟੂਰ ਕਿੱਦਾਂ ਰਿਹਾ? ਕਿੱਦਾਂ ਕੁੰਭ ਮੇਲੇ 'ਚ ਕੀ ਮਹਿਸੂਸ ਕੀਤਾ ਜਾ ਕੇ?
ਵਧੀਆ ਲੱਗਿਆ ਜੀ, ਇਸ਼ਨਾਨ ਕਰਕੇ ਬਹੁਤ ਵਧੀਆ ਲੱਗਿਆ। ਬਟ ਇਹੀ ਹੈ ਵੀ ਜਿਹੜੇ ਸਾਰਿਆਂ ਦੀ ਕੰਪਲੇਂਟ ਹੈ ਵੀ ਥੋੜਾ ਟ੍ਰੇਨਸ ਦੇ ਲੇਟ ਹੋਣ ਕਰਕੇ, ਅਦਰਵਾਈਜ਼ ਸਾਰਾ ਨਹੀਂ, ਕੋਈ ਪਰੇਸ਼ਾਨੀ ਨਹੀਂ।
ਕੋਈ ਪਰੇਸ਼ਾਨੀ ਤਾਂ ਨਹੀਂ ਆਈ ਇੱਥੇ ਜਾ ਕੇ? ਪੈਦਲ ਤੁਰਦੇ ਕੋਈ ਥੱਕੇ ਤਾਂ ਨਹੀਂ?
ਥਕਾਵਟ ਤਾਂ ਸਰ ਹੁੰਦੀ ਹੈ, ਦੇਖੋ ਸਾਰਿਆਂ ਨੂੰ ਹੁੰਦੀ ਹੈ ਪਰੇਸ਼ਾਨੀ ਤਾਂ।
ਠੀਕ ਹੈ ਜੀ।
ਉਹੀ ਹੈ ਜਸਟ ਜਿਵੇਂ ਇਹਨਾਂ ਨੇ ਭਾਈ ਸਾਹਿਬ ਨੇ ਕਿਹਾ ਵੀ ਉਦਾਂ ਹੀ ਹੈ ਵੀ ਥੋੜਾ ਜਿਵੇਂ ਯੰਗ ਏਜ ਦੇ ਨੇ ਉਹ ਤਾਂ ਚਲੋ ਕਰ ਲੈਂਦੇ ਨੇ ਆਪਣਾ।
ਤੇ ਇਵੇਂ ਤਾਂ ਨਹੀਂ ਕਿ ਥਕਾਵਟ ਤੋਂ ਡਰਦੇ ਕਿ ਮੈਨੂੰ ਤੁਰਨਾ ਪਿਆ ਜ਼ਿਆਦਾ, ਕਿ ਮੁੜ ਕੇ ਆਵੇਂ ਹੀ ਨਾ?
ਨਹੀਂ ਨਹੀਂ, ਐਸੀ ਗੱਲ ਨਹੀਂ, ਆਵਾਂਗੇ, ਆਵਾਂਗੇ, ਜ਼ਰੂਰ ਆਵਾਂਗੇ।
ਠੀਕ ਹੈ, ਠੀਕ ਹੈ।
ਪਰਮਾਤਮਾ ਦੀ ਕਿਰਪਾ ਨਾਲ ਸਰੀਰ ਤੰਦਰੁਸਤ
ਚਲੋ, ਮੈਂ ਵੀ ਗੰਗਾ ਮਈਆ ਦੇ ਵਾਹਿਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸਭ ਨੂੰ ਖੁਸ਼ ਰੱਖੇ, ਮੁੜ ਕੇ ਫੇਰ ਆਪਾਂ ਇੱਕ ਦੂਜੇ ਨੂੰ ਮਿਲੀਏ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।